ਸੋ ਦੋਸਤੋ, ਅਸੀਂ ਪਹੁੰਚੇ ਹੋਏ ਹਾਂ ਅੱਜ ਹਲਕਾ ਖਡੂਰ ਸਾਹਿਬ ਦੇ ਵਿੱਚ ਗੋਇੰਦਵਾਲ ਸਾਹਿਬ। ਸੋ ਗੋਇੰਦਵਾਲ ਸਾਹਿਬ ਦੇ ਲੋਕਾਂ ਦਾ ਕੀ ਨਜ਼ਰੀਆ ਹੈਗਾ ਇਸ ਇਲੈਕਸ਼ਨ ਨੂੰ ਲੈ ਕੇ, ਆਓ ਕਰਦੇ ਹਾਂ ਗੱਲਬਾਤ। ਸੋ ਇਧਰ ਬੈਠੇ ਕੁਝ ਲੋਕ ਤਾਸ਼ ਖੇਡ ਰਹੇ ਨੇ। ਬਾਈ ਜੀ, ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅਸੀਂ ਜਾਣਨਾ ਚਾਹੁੰਦੇ ਹਾਂ ਵੀ ਹਲਕਾ ਖਡੂਰ ਸਾਹਿਬ ਆ ਜਿਹੜਾ, ਬੜੀਆਂ ਨਜ਼ਰਾਂ ਲੱਗੀਆਂ ਹੋਈਆਂ ਇਹ ਤੇ ਪੂਰੀ ਦੁਨੀਆ ਦੀਆਂ, ਕੀ ਮਾਹੌਲ ਆ ਇੱਥੋਂ ਦਾ? ਜਿਸ ਤਰ੍ਹਾਂ ਦੇ ਮਤਲਬ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਕੰਮ ਬੜੇ ਕੀਤੇ ਹੈਗੇ, ਅਕਾਲੀ ਦਲ ਚ ਵਿਰਸਾ ਸਿੰਘ ਵਲਟੋਹਾ ਉਹ ਕਹਿੰਦੇ ਹੈਗੇ ਮੇਰੀ ਕੁਰਬਾਨੀ ਬਹੁਤ ਹੈ, ਇੱਕ ਪਾਸੇ ਅੰਮ੍ਰਿਤਪਾਲ ਸਿੰਘ ਜੀ ਆ, ਸੋ ਕੁਲਵੀਰ ਜੀਰਾ ਜੀ ਆ ਕਾਂਗਰਸ ਵੱਲੋਂ, ਕੀ ਮਾਹੌਲ ਲੱਗਦਾ ਤੁਹਾਨੂੰ?
ਮਾਹੌਲ ਤੇ ਇਸ ਤਰ੍ਹਾਂ ਸਰ ਵੀ ਜਿਹੜੀ ਇਸ ਟਾਈਮ ਆਵਾਜ਼ ਹੈਗੀ ਆ ਉਹ ਭਾਈ ਅੰਮ੍ਰਿਤਪਾਲ ਦੀ ਹੈ ਜੀ, ਤੇ ਭਾਈ ਅੰਮ੍ਰਿਤਪਾਲ ਜੀ ਨੂੰ ਵੋਟ ਪਾਉਣੀ ਹੈ ਇਸ ਵਾਰ।
ਜੀ ਜੀ ਜੀ। ਕਿਉਂ ਪਾਉਣੀ ਹੈ ਜੀ?
ਦੇਖੋ ਜੀ, ਉਹਨਾਂ ਕਿੰਨੇ ਬੱਚਿਆਂ ਨੂੰ ਸਿੱਧੇ ਰਾਹ ਪਾਇਆ, ਨਸ਼ਿਆਂ ਤੋਂ ਛਡਾਇਆ, ਕਿੰਨੇ ਗੁਰੂ ਵਾਲੇ ਬੱਚੇ ਬਣਾਏ,
ਜੀ ਜੀ
ਅੰਮ੍ਰਿਤ ਛਕਾਇਆ।
ਅੰਮ੍ਰਿਤ ਛਕਾਇਆ, ਗੁਰੂ ਵਾਲੇ ਬਣੇ ਸਾਰੇ ਬੱਚੇ।
ਜੀ
ਦੇਖੋ ਜੀ, ਬਹੁਤ ਵਧੀਆ ਲਹਿਰ ਉਹਨਾਂ ਚਲਾਈ ਸੀ, ਪਰ ਪਤਾ ਨਹੀਂ ਕੀ ਪਾਲਿਸੀਆਂ, ਵਾਹਿਗੁਰੂ ਜਾਣਦਾ ਜੀ। ਜੋ ਵੀ ਆ, ਆਪਾਂ ਕਹਿੰਦੇ ਕਿ ਉਹ ਆਪਣੇ ਪਰਿਵਾਰ 'ਚ ਆ ਜਾਏ, ਵੋਟਾਂ ਪਾਈਏ, ਉਹਨਾਂ ਨੂੰ ਜਿਤਾਈਏ ਜੀ।
ਜੀ ਜੀ ਜੀ। ਬਾਕੀ ਬਾਕੀ ਜਿਵੇਂ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਅਸੀਂ ਬਹੁਤ ਕੰਮ ਕੀਤਾ ਜੀ ਇਹਨਾਂ ਸਾਲਾਂ ਦੇ ਵਿੱਚ, ਤੁਹਾਡੇ ਤਾਂ ਜਿਹੜੇ ਹੈਗੇ ਨੇ ਉਹ ਮੰਤਰੀ ਵੀ ਨੇਗੇ, ਜਿਹੜੇ ਭੁੱਲਰ ਸਾਹਿਬ ਨੇ ਇੱਥੋਂ ਲਾਲਜੀਤ।
ਧੰਨਵਾਦ ਜੀ।
ਸੋ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ?
ਦੇਖੋ ਜੀ, ਆਮ ਪਾਰਟੀ ਦੇ ਕੰਮਾਂ ਨੂੰ ਇੱਦਾਂ ਆ ਕਿ ਜਿਹੜੇ ਉਹਨਾਂ ਨੌਕਰੀਆਂ ਦਿੱਤੀਆਂ ਨਾ, ਉਸ ਵਾਸਤੇ ਆਪਾਂ ਸਹਿਮਤ ਹਾਂ, ਬਹੁਤ ਵਧੀਆ ਕੰਮ ਕੀਤਾ।
ਜੀ ਜੀ।
ਬਾਕੀ ਹੋਰ ਕੋਈ ਕੰਮਕਾਰ ਉਹਨਾਂ ਦਾ ਕੋਈ ਇੰਨਾ ਵਧੀਆ ਖਾਸ ਨਹੀਂ, ਕਿਉਂਕਿ ਗਰਾਊਂਡ ਲੈਵਲ 'ਤੇ ਵੇਖਿਆ ਜਾਵੇ ਤਾਂ ਨਸ਼ਾ ਜਿਹੜਾ ਵਾ ਡਬਲ ਹੋ ਚੁੱਕਾ ਹੈ, ਵੱਧ ਚੁੱਕਾ ਹੈ, ਘਟਿਆ ਨਹੀਂ।
ਅਗਲੇ 2 ਸਾਲਾਂ 'ਚ।
ਇੱਧਰ ਵੀ ਨਸ਼ਾ ਪੂਰਾ ਜੀ?
ਪੂਰਾ ਫੁੱਲ ਨਸ਼ਾ ਜੀ, ਡਬਲ ਹੋ ਗਿਆ, ਘਟਿਆ ਨਹੀਂ ਗਾ, ਵਧਿਆ ਹੀ ਆ।
ਜੀ ਜੀ।
ਨਸ਼ਾ ਤੇ ਰੁਕਣ ਨਹੀਂ ਦਿਆ।
ਫਿਰ ਹੁਣ ਤੁਹਾਡਾ ਕੀ ਵਿਚਾਰ ਬਣਾਇਆ ਗਾ ਇਸ ਇਲੈਕਸ਼ਨ ਦੇ ਵਿੱਚ, ਕਿਹਨੂੰ ਸਪੋਰਟ ਕਰੋਗੇ?
ਦੇਖੋ ਜੀ, ਆਪਾਂ ਤੇ ਵੋਟਾਂ ਪਾਵਾਂਗੇ ਭਾਈ ਅੰਮ੍ਰਿਤਪਾਲ ਸਿੰਘ ਨੂੰ, ਕਿਉਂਕਿ ਉਹਨਾਂ ਦੀ ਆਵਾਜ਼ ਹੈਗੀ ਆ, ਸਾਰੇ ਪਾਸੇ ਇਹੋ ਹੀ ਹਵਾ ਚੱਲੀ ਆ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ।
ਜੀ ਜੀ
ਆਪਾਂ ਵੋਟਾਂ ਪਾਵਾਂਗੇ, ਬਾਕੀ ਫੈਸਲਾ ਰਿਜ਼ਲਟ ਆਊਗਾ ਤੇ ਫਿਰ ਪਤਾ ਲੱਗੂਗਾ ਕੌਣ ਜਿੱਤਦਾ।
ਜੀ ਜੀ।
ਪਰ ਜਿੱਥੋਂ ਤੱਕ ਉਮੀਦ ਆ ਕਿ ਜਿੰਨੀ ਵੱਧ ਤੋਂ ਵੱਧ ਹੋ ਸਕੇ ਵੋਟ ਪਵੇ ਤੇ ਜੇਤੂ ਕਰਾਰ ਮਿਲੇ।
ਨਹੀਂ, ਉਹਨਾਂ ਦਾ ਤਾਂ ਹੁਣ ਜਿਵੇਂ ਉਹ ਤਾਂ ਆਪ ਤਾਂ ਜੇਲ੍ਹ 'ਚ ਹੈ ਜੀ, ਕੋਈ ਉਹਨਾਂ ਦਾ ਚੋਣ ਮੁਹਿੰਮ ਵੀ ਨਹੀਂ ਉਸ ਤਰ੍ਹਾਂ ਦੀ ਚਲਾਉਣ ਵਾਲੇ ਮਗਰ ਹੈ, ਜਿਹੜਾ ਪਰਿਵਾਰ ਹੀ ਹੈਗਾ, ਕੋਈ ਪਾਰਟੀ ਨਹੀਂ ਹੈਗੀ, ਆਜ਼ਾਦ ਉਮੀਦਵਾਰ ਨੇ। ਜਦੋਂ ਕਿ ਦੂਜੀਆਂ ਪਾਰਟੀਆਂ ਕੋਲੇ ਤਾਂ ਬਹੁਤ ਤਾਮਝਾਮ ਹੈ, ਦੂਜੀਆਂ ਪਾਰਟੀਆਂ ਕੋਲੇ ਤਾਂ ਬੜਾ ਸਿਸਟਮ ਹੁੰਦਾ ਹੈਗਾ, ਕਿਸੇ ਕੋਲੇ ਸਰਕਾਰ ਹੈ, ਕਿਸੇ ਦੀ ਸਰਕਾਰ ਪਹਿਲਾਂ ਰਹੀ ਹੈ, ਕਿਸੇ ਦੇ ਮਗਰ ਪਾਰਟੀਆਂ ਕੋਲੇ ਫੰਡ ਵਗੈਰਾ ਬੜਾ ਕੁਝ ਹੁੰਦਾ, ਫਿਰ ਉਹ ਬਰਾਬਰ ਕਿਵੇਂ ਆ ਸਕਦੇ ਆ ਜੀ?
ਦੇਖੋ ਜੀ, ਗੱਲ ਪਤਾ ਫੰਡ ਦੀ ਨਹੀਂ ਗੱਲ ਹੁੰਦੀ, ਗੱਲ ਇਹ ਹੁੰਦੀ ਆ ਕਿ ਜਦੋਂ ਜਨਤਾ ਜਿਹੜੀ ਹੈ ਨਾ, ਇੱਕ ਪਾਸੇ ਲਹਿਰ ਹੋ ਜੇ ਨਾ ਜਨਤਾ ਦੀ, ਫਿਰ ਉਹ ਫੰਡ ਨਹੀਂ ਦੇਖਦੇ।
ਜੀ। ਹੂੰ।
ਫਿਰ ਜੇ ਇਹ ਜਿਹੜੀ ਸੰਗਤ ਆ, ਇਹ ਸਭ ਤੋਂ ਵੱਡੀ ਹੈ।
ਜੀ।
ਸੰਗਤ ਨੇ ਹੀ ਜਿਤਾਉਣਾ ਅਤੇ ਸੰਗਤ ਨੇ ਹੀ ਥੱਲੇ ਲਾਉਣਾ।
ਜੀ। ਜੀ।
ਜੇ ਮੰਨ ਲਓ ਸੰਗਤ ਚਾਹਵੇ ਨਾ ਤੇ ਤਾਂ ਚੜ੍ਹਾ ਦਿੰਦੀ ਹੈ, ਜੇ ਸੰਗਤ ਚਾਹਵੇ ਤਾਂ ਥੱਲੇ ਵੀ ਲਾਹ ਦਿੰਦੀ ਹੈ।
ਜੀ। ਜੀ।
ਇਹ ਸੰਗਤ ਦੇ ਹੱਥ ਵੱਸ ਹੁੰਦਾ।
ਜੀ। ਤੁਸੀਂ ਕੀ ਕਹਿਣਾ ਚਾਹੋਗੇ ਬਾਈ ਜੀ ਇਸ ਸਿਸਟਮ ਦੇ ਵਿੱਚ, ਜਿਸ ਤਰ੍ਹਾਂ ਦਾ ਹੁਣ ਮਾਹੌਲ ਬਣਿਆ ਹੋਇਆ ਇਲੈਕਸ਼ਨ ਦਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਹਵਾ ਤੇ ਸਾਰੇ ਪਾਸੇ ਅੰਮ੍ਰਿਤਪਾਲ ਦੀ ਚੱਲ ਰਹੀ ਆ ਕਿ ਉਹ ਦੁਨੀਆ ਨਾਲ ਵਿਚਰ ਰਿਹਾ।
ਜੀ।
ਪਹਿਲਾਂ ਵੀ ਥੋੜਾ ਚਿਰ ਦੇ ਵਿੱਚ ਹੀ ਉਹ ਦੁਨੀਆ ਪਿੰਡ ਪਿੰਡ ਜਾ ਕੇ ਵਿਚਰ ਗਿਆ ਦੁਨੀਆ ਦੇ ਨਾਲ।
ਜੀ।
ਔਰ ਜਿਹੜੇ ਦੂਜੇ ਬੰਦੇ ਖਲੋਤੇ ਆ, ਉਹ ਕਿਸੇ ਨਾਲ ਵਿਚਰੇ ਨਹੀਂ, ਜਿਸ ਤਰ੍ਹਾਂ ਕੁਲਬੀਰ ਸਿੰਘ ਜੀਰਾ ਵਾ ਜਾਂ ਇਹ ਉਹ ਦੂਸਰਾ ਆਪਣਾ ਲਾਲਜੀਤ ਭੁੱਲਰ ਆ, ਚਾਹੇ ਉਹ ਦੂਸਰਾ ਆਪਣਾ ਵਿਰਸਾ ਸਿੰਘ ਵਲਟੋਹਾ ਵਾ, ਉਹ ਦੁਨੀਆ ਦੇ ਵਿੱਚ ਆ ਗਏ, ਅਜੇ ਤੱਕ ਵਿਚਰੇ ਨਹੀਂ ਆ ਉਹ।
ਜੀ। ਲਾਲਜੀਤ ਭੁੱਲਰ। ਹਾਂਜੀ। ਵਿਰਸਾ ਸਿੰਘ। ਹਾਂਜੀ। ਜੀ।
ਅੰਮ੍ਰਿਤਪਾਲ ਦੀ ਇੱਕ ਲਹਿਰ ਚੱਲੀ, ਉਹ ਦੁਨੀਆ ਦੇ ਨਾਲ ਵਿਚਰਿਆ।
ਜੀ।
ਇਸ ਕਰਕੇ ਜਿਹੜੇ ਵੀ ਬੰਦੇ ਚਾਹੁੰਦੇ ਕਿ ਉਹ ਅੰਮ੍ਰਿਤਪਾਲ ਨੂੰ ਹੀ ਵੋਟ ਪਾਈ ਜਾਵੇ, ਉਹ ਨਿਰਪੱਖ ਇੱਕ ਬੰਦਾ ਵਾ। ਵੇਖੋ ਜੀ, ਬਾਅਦ ਦੇ ਵਿੱਚ ਤੇ ਜੋ ਵੀ ਮਰਜ਼ੀ ਉਹ ਕਰੇ ਜਾਂ ਨਾ ਕਰੇ, ਤੇ ਅੱਜ ਦੀ ਆਵਾਜ਼ 'ਚ ਤੇ ਇਹੋ ਹੀ ਸਾਡਾ ਮਤਲਬ ਇਹ ਵੇਖਣ ਦੇ ਵਿੱਚ ਆ ਰਿਹਾ ਕਿ ਅੰਮ੍ਰਿਤਪਾਲ ਨੂੰ ਹੀ ਵੋਟ ਪਾਉਣਾ ਵਧੀਆ ਗੱਲ ਆ।
ਜੀ। ਤੁਸੀਂ ਕੀ ਕਹਿਣਾ ਚਾਹੋਗੇ ਸਰਦਾਰ ਜੀ?
ਅਸੀਂ ਤਾਂ ਅੰਮ੍ਰਿਤਪਾਲ ਨੂੰ ਪਾਵਾਂਗੇ।
ਅੰਮ੍ਰਿਤਪਾਲ ਨੂੰ ਕਹੋਗੇ ਤੁਸੀਂ ਵੀ?
ਹਾਂ, ਅਸੀਂ ਤਾਂ ਡਟੇ ਪਏ ਹਾਂ ਉਹਦੇ ਨਾਲ।
ਓਕੇ।
ਹਾਂ,
ਨਹੀਂ, ਇਹਦੇ ਵਿੱਚ ਮਤਲਬ ਇਹ ਨਹੀਂ ਆਊਗਾ ਜਿਵੇਂ ਹੁਣ ਜਿਹੜੀ ਕੋਈ ਹਿੰਦੂ ਵੋਟ ਹੈਗੀ ਉਹ ਜਾਂ ਸਿੱਖ ਵੋਟ ਹੈ, ਕੋਈ ਇਸ ਤਰ੍ਹਾਂ ਦਾ ਫਰਕ ਨਹੀਂ ਲੱਗਦਾ ਤੁਹਾਨੂੰ ਵੀ?
ਸਾਰੇ ਆਉਣਗੇ।
ਸਾਰੇ ਆਉਣਗੇ ਜੀ?
ਹਾਂਜੀ,
ਕੋਈ ਇਸ ਤਰ੍ਹਾਂ ਦਾ ਨਹੀਂ ਲੱਗਦਾ ਤੁਹਾਨੂੰ?
ਪੰਥ ਦੇ ਨਾਂ ਤੇ ਸਾਰੇ ਆਉਣਗੇ।
ਪੰਥ ਦੇ ਨਾਂ ਤੇ ਆਉਣਗੇ।
ਹਾਂਜੀ, ਬਾਕੀ ਉਹਨੇ ਕੋਈ ਮਾੜਾ ਕਰਮ ਨਹੀਂ ਗਾ ਕੀਤਾ, ਉਹਨੇ ਤੇ ਪਰਮੇਸ਼ਰ ਦਾ ਨਾਂ ਲਿਆ ਸੀ ਤੇ ਸਾਰੀ ਸੰਗਤ ਉਹਦੇ ਨਾਲ।
ਜੀ। ਜੀ।
ਹਾਂ, ਤੇ ਵੱਧ ਚੜ੍ਹ ਕੇ ਅਸੀਂ ਵੋਟਾਂ ਪਾ ਕੇ ਜਿਤਾਵਾਂਗੇ। ਪਹਿਲੀ ਗੱਲ ਤਾਂ ਉਹ ਜਿੱਤ ਗਿਆ।
ਜੀ।
ਹਾਂ, ਹਾਂਜੀ, ਤੇ ਬਾਕੀ ਜਿਹੜੀ ਵਰਕਰੀ ਆ ਉਹ ਸੰਗਤ ਨੇ ਕਰਨੀ, ਉਹਨੇ ਜੇਲ੍ਹ ਚੋਂ ਤਾਂ ਆਣ ਕੇ ਕਰਨੀ ਨਹੀਂ।
ਜੀ। ਜੀ। ਜੀ, ਠੀਕ ਹੈ ਜੀ ਗੱਲ।
ਹਾਂ, ਤੇ ਬਾਕੀ ਪਾਰਟੀਆਂ ਅਸੀਂ ਵੇਖੀਆਂ ਵਾ, ਕਿਸੇ ਨੇ ਕੁਛ ਨਹੀਂ ਗਾ ਕੀਤਾ, ਗਰੀਬ ਬਾਰੇ ਤਾਂ ਕੀਤਾ ਹੀ ਨਹੀਂ ਗਾ।
ਨਹੀਂ, ਜਿਵੇਂ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਆ ਵੀ ਅਸੀਂ ਬਹੁਤ ਕੰਮ ਕਰਤਾ ਇਹਦੇ ਵਿੱਚ, ਉਹਦਾ ਤੁਹਾਨੂੰ ਲੱਗਦਾ ਗਰਾਊਂਡ ਤੇ?
ਅਸੀਂ ਤਾਂ ਇੱਥੇ ਗੋਇੰਦਵਾਲ 'ਚ ਨਹੀਂ ਵੇਖਿਆ ਵੀ ਕੋਈ ਕੰਮ ਹੋਇਆ।
ਜੀ। ਜੀ।
ਹਾਂ, ਜਿਹੜੇ ਕੰਮ ਅਸੀਂ ਆਖੇ ਆ ਸਾਡੇ ਤੇ ਅਜੇ ਤੱਕ ਕੋਈ ਹੋਇਆ ਨਹੀਂ। ਅਸੀਂ ਕਿੱਦਾਂ ਕਹਿ ਦਈਏ ਵੀ ਕੀਤੇ ਆ?
ਜੀ। ਜੀ।
ਗੋਇੰਦਵਾਲ ਸਾਹਿਬ ਦੇ ਵਿੱਚ ਨਾ ਕੋਈ ਸਟੇਡੀਅਮ ਆ,
ਜੀ।
ਕੱਖ ਨਹੀਂ ਕੀਤਾ।
ਕੁਛ ਵੀ ਨਹੀਂ ਦਿੱਤਾ। ਅਸੀਂ ਇਹਨਾਂ ਨੂੰ ਆਖਿਆ ਸੀ ਕਿ ਸਾਨੂੰ ਸਟੇਡੀਅਮ ਜਿਹੜਾ ਵਾ ਬਣਵਾ ਕੇ ਦਿਓ, ਸਾਨੂੰ ਸਟੇਡੀਅਮ ਨਹੀਂ ਬਣਾ ਕੇ ਦਿੱਤਾ।
ਹੂੰ।
ਜੇਕਰ ਸਟੇਡੀਅਮ ਐਲਾਨ ਕੀਤਾ, ਨਹੀਂ ਪੱਥਰ ਰਖਾਇਆ, ਉਹ ਉੱਥੇ ਕੰਮ ਫੇਰ ਰੁਕਵਾ ਤਾ। ਟਰੈਕਟਰ ਲਾ ਕੇ ਕੁਝ ਬੰਦਿਆਂ ਨੇ ਆਪਣੇ ਕੋਲੋਂ ਖਰਚਾ ਕਰਕੇ ਮਿੱਟੀ ਪਵਾਈ, ਮਿੱਟੀ ਪੱਧਰੀ ਕੀਤੀ ਆ, ਪਰ ਕਿਸੇ ਨੇ ਉਸ ਤੋਂ ਬਾਅਦ ਕੰਮ ਰੁਕਵਾ ਕੇ ਉਹ ਵੀ ਬੰਦ ਕਰਾ ਤਾ ਸਟੇਡੀਅਮ ਵੀ। ਹੁਣ ਸਟੇਡੀਅਮ ਵੀ ਇੱਥੋਂ ਬੰਦ ਕਰਾ ਤਾ। ਖੇਡਣ ਵਾਸਤੇ ਕੋਈ ਪ੍ਰਬੰਧ ਹੈ ਹੀ ਨਹੀਂ ਖੇਡਾਂ ਦਾ।
ਜੀ।
ਆਪਣੀ ਮਰਜ਼ੀ ਨਾਲ ਮੰਨ ਲਓ ਜਿੱਥੇ ਵੀ ਖੇਡਦੇ ਆ, ਆਣ ਕੇ ਕੋਈ ਵੀ ਉਠਾ ਸਕਦਾ ਉਹਨੂੰ ਵੀ ਇੱਥੋਂ ਭਾਜੋ, ਸਾਡੀ ਜਗ੍ਹਾ ਆ, ਇੱਥੋਂ ਤੁਸੀਂ ਖੇਡ ਨਹੀਂ ਸਕਦੇ।
ਜੀ, ਬਿਲਕੁਲ। ਜੀ।
ਅਸੀਂ ਤਾਂ ਇਹੋ ਕਹਾਂਗੇ ਜੇ ਸਰਕਾਰ ਬਣੀ ਆਮ ਪਾਰਟੀ ਦੀ, ਸਾਰਿਆਂ ਦਾ ਸਹਿਯੋਗ ਦੇਣ। ਇਹ ਨਾ ਹੋਵੇ ਕਿ ਪਹਿਲੀ ਗੱਲ ਇਹ ਆ ਵੀ ਜੇ ਆਪਾਂ ਜਿੱਤੇ ਆ, ਮੰਨ ਲਓ ਇਸ ਟਾਈਮ ਆਮ ਪਾਰਟੀ ਦੀ ਸਰਕਾਰ ਆ, ਕਦੀ ਕਿਸੇ 'ਤੇ ਰਾਸ਼ਨ ਲੈ ਕੇ ਚੜ੍ਹ ਜਾਂਦੇ ਆ, ਕਦੀ ਕਹਿ ਦਿੰਦੇ ਆ ਜੀ ਨਵਜੋਤ ਸਿੰਘ ਸਿੱਧੂ ਆਏ ਆ, ਕਦੀ ਕਹਿ ਦਿੰਦੇ ਮਜੀਠੀਆ ਆਏ ਆ। ਅਸੀਂ ਇਹਨਾਂ ਦੇ ਉਹ ਸ਼ੋਸ਼ੇਬਾਜ਼ੀ ਥੋੜ੍ਹਾ ਸੁਣਨਾ ਹੀ, ਅਸੀਂ ਤਾਂ ਕੰਮ ਲੈਣੇ ਆ, ਸਾਨੂੰ ਕੰਮ ਦੇਣ।
ਹੂੰ
ਅਸੀਂ ਇਹਨਾਂ ਗੱਲਾਂ ਤੋਂ ਕੀ ਲੈਣਾ, ਉਹ ਫਲਾਨਾ ਇੱਦਾਂ ਆ, ਉਹ ਢਿੰਗੜਾ ਇੱਦਾਂ, ਕਿਸੇ ਦਾ ਕੋਈ ਅਸੀਂ ਸੁਣਨ ਨੂੰ ਤਿਆਰ ਨਹੀਂ, ਅਸੀਂ ਕੰਮ ਨੂੰ ਤਿਆਰ ਹਾਂ।
ਮਤਲਬ ਤੁਹਾਡੀ ਨੁਕਤਾਚੀਨੀ ਕਰਨ ਦੀ ਬਜਾਏ, ਕਿਉਂਕਿ ਉਹ ਤਾਂ ਲੋਕਾਂ ਨੇ ਨਕਾਰ ਹੀ ਦਿੱਤੇ ਆ, ਇਹਨਾਂ ਨੂੰ ਚੁਣ ਲਿਆ ਤੇ ਚੁਣ ਲਿਆ ਤਾਂ ਫਿਰ ਇਹ ਕੰਮ ਕਰਨ।
ਹਾਂ, ਬਸ ਚੁਣ ਲਿਆ, ਕੰਮ ਕਰਨਾ।
ਹਾਂਜੀ, ਕੀ ਕੀ ਕੰਮ ਆ ਇੱਥੇ ਹਲਕੇ ਦੇ ਤੁਹਾਡੇ, ਤੁਹਾਨੂੰ ਲੱਗਦਾ ਵੀ ਗੋਇੰਦਵਾਲ ਸਾਹਿਬ ਦੇ ਵਿੱਚ ਕੀ ਕੀ ਕੰਮ ਹੋਣ ਵਾਲੇ ਆ?
ਕੰਮ ਜੀ ਪਹਿਲ ਦੇ ਆਧਾਰ 'ਤੇ ਨਸ਼ਾ ਬੰਦ ਹੋਣ ਵਾਲਾ, ਨਸ਼ਾ ਸਭ ਤੋਂ ਜ਼ਿਆਦਾ ਇੱਥੇ।
ਜੀ ਜੀ
ਦੂਜੀ ਗੱਲ ਆ ਕਿ ਰੁਜ਼ਗਾਰ ਬਹੁਤ ਘੱਟ ਆ, ਰੁਜ਼ਗਾਰ ਵੱਧ ਮਿਲਣਾ ਚਾਹੀਦਾ ਸਾਰਿਆਂ ਨੂੰ।
ਜੀ ਜੀ
ਤੀਜੀ ਗੱਲ ਆ ਕਿ ਸਟੇਡੀਅਮ ਮਿਲਣਾ ਚਾਹੀਦਾ, ਸਟੇਡੀਅਮ ਬਣਨਾ ਚਾਹੀਦਾ ਗੋਇੰਦਵਾਲ ਸਾਹਿਬ ਦੇ ਵਿੱਚ, ਜਿੰਨਾ ਛੇਤੀ ਤੋਂ ਛੇਤੀ ਹੋ ਸਕੇ ਸਟੇਡੀਅਮ ਜਿਹੜਾ ਵਾ ਬਣਨਾ ਚਾਹੀਦਾ।
ਜੀ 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 ਜੀ।
ਹਾਂਜੀ।
ਸੋ ਦੋਸਤੋ, ਇਹ ਤੁਸੀਂ ਵਿਚਾਰ ਆ ਜਿਹੜੇ ਸੁਣੇ ਆ, ਜਿਹੜਾ ਗੋਇੰਦਵਾਲ ਸਾਹਿਬ ਦੇ ਲੋਕਾਂ ਦੇ ਕੀ ਵਿਚਾਰ ਨੇਗੇ। ਸੋ ਇਸੇ ਤਰ੍ਹਾਂ ਤੁਹਾਨੂੰ ਹੋਰ ਵੀ ਲੋਕਾਂ ਨੂੰ ਮਿਲਾਉਂਦੇ ਰਹਾਂਗੇ, ਤੁਸੀਂ ਜੁੜੇ ਰਹੋ ਨਿਰਪੱਖ ਪੋਸਟ ਦੇ ਨਾਲ।